ਇਹਨਾਂ ਦਾ ਤਾਂ ਜ਼ੋਰ ਇਹੀ ਲੱਗਿਆ ਕਾਂਗਰਸ ਤੇ ਆਮ ਆਦਮੀ ਦਾ, ਕਿਸ ਤਰੀਕੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੂਰ ਰੱਖੀਏ। ਬਸ ਇਹਨਾਂ ਤੋਂ ਬਚਣ ਦੀ ਲੋੜ ਆ। ਅਸੀਂ ਇਹ ਕਹਿੰਦੇ ਆ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜਾ ਮਾਲਕ ਆ ਦੇਸ਼ ਦਾ, ਡਬਲ ਇੰਜਨ ਕਰੀਏ ਵੀ ਪੰਜਾਬ ਦੇ ਵਿੱਚ ਸਭ ਕੁਝ ਆਵੇ। ਇਹਨਾਂ ਦਾ ਇਸੇ ਗੱਲ ਤੇ ਜ਼ੋਰ ਰੱਖਿਆ ਵੀ ਉਹਨਾਂ ਨੂੰ ਦੂਰ ਰੱਖੀਏ, ਪੰਜਾਬ ਨੂੰ ਇਸੇ ਤਰੀਕੇ ਨਾਲ ਕਰਜ਼ੇ 'ਚ ਡੁੱਬਣ ਦੇਈ ਜਾਈਏ। ਪਰ ਉਹ ਅਸੀਂ ਹੁਣ ਹੋਣ ਨਹੀਂ ਦੇਣਾ। ਅਸੀਂ 27 ਦੇ ਵਿੱਚ ਇਹ ਨਹੀਂ ਹੋਣ ਦੇਣਾ। ਅਸੀਂ ਸੈਂਟਰ ਤੋਂ ਆਪਣੇ ਸਟੇਟ ਦੇ ਕਰਜ਼ੇ ਵੀ ਮਾਫ ਕਰਾਉਣੇ ਆ, ਕਿਸਾਨਾਂ ਨੂੰ ਵੀ ਖੁਸ਼ਹਾਲ ਕਰਨਾ, ਵਪਾਰੀਆਂ ਨੂੰ ਵੀ ਖੁਸ਼ਹਾਲ ਕਰਨਾ, ਮਜ਼ਦੂਰ ਨੂੰ ਵੀ ਖੁਸ਼ਹਾਲ ਕਰਨਾ। ਸਾਡੀ ਤਰਜੀਹ ਇਹ ਆ। ਇਹਨਾਂ ਦਾ ਇਹੀ ਆ ਮਕਸਦ ਵੀ ਇਸੇ ਤਰੀਕੇ ਨਾਲ ਪੰਜਾਬ ਕਰਜ਼ੇ 'ਚ ਡੁੱਬਿਆ ਰਹੇ, ਉਰੇ ਖੁਦਕੁਸ਼ੀਆਂ ਹੋਈਆਂ ਜਾਣ, ਉਰੇ ਗੈਂਗਸਟਰ ਚੱਲਦਾ ਰਹੇ, ਉਰੇ ਸਾਰਾ ਕੁਛ ਆ ਜਿਹੜਾ ਇਸੇ ਤਰੀਕੇ ਨਾਲ ਸੁਸਾਈਡ ਹੋਣ ਜਾਣ। ਜੇ ਇਸ ਵੇਲੇ ਸਰਕਾਰ ਵੀ ਆਮ ਆਦਮੀ ਦੀ ਆ, ਚਵਾਨੀ ਨਹੀਂ ਇਹਨਾਂ ਕੋਲ ਦੇਣ ਨੂੰ। ਦੂਜੇ ਪਾਸੇ ਹੁਣ ਕਾਂਗਰਸ ਕਹਿੰਦੀ ਆ ਸਾਨੂੰ, ਉਹ ਭਾਈ ਤੁਸੀਂ ਕੀ ਇੱਥੇ ਬਦਲ ਦੋਗੇ? ਜੇ ਪੈਸਾ ਤਾਂ ਸੈਂਟਰ ਤੋਂ ਲੈ ਕੇ ਆਉਣਾ, ਸੈਂਟਰ ਦੀ ਸਰਕਾਰ ਬੀਜੇਪੀ ਦੀ ਆ। ਜਿੰਨਾ ਚਿਰ ਬੀਜੇਪੀ ਦੀ ਨਹੀਂ ਆਊਗੀ ਤਾਂ ਇਸੇ ਤਰੀਕੇ ਨਾਲ ਪੰਜਾਬ ਦਾ ਇਹ ਲੁੱਟ ਖੋਹ ਇਸੇ ਤਰੀਕੇ ਨਾਲ ਕਰੀ ਜਾਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਕੇਂਦਰੀ ਰਾਜ ਮੰਤਰੀ ravneet bittu ਇਸ ਸਮੇਂ ਸਾਡੇ ਨਾਲ ਨੇ। ਸਰ, ਪੰਜਾਬ 'ਚ ਬਾੜ੍ਹ ਦੀ ਆਪਦਾ ਆਈ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਦੌਰਾ ਹੋਇਆ, 1600 ਕਰੋੜ ਦਿੱਤੇ ਗਏ, ਲੇਕਿਨ ਉਸ ਤੋਂ ਬਾਅਦ ਰਾਜਨੀਤੀ ਕਿੱਥੇ ਦੇਖਦੇ ਹੋ ਕਿ ਕੇਂਦਰ ਵੱਲੋਂ ਆਪਣੇ ਫਰਜ਼ ਨਿਭਾਏ ਜਾ ਰਹੀ ਹੈ, ਪੰਜਾਬ ਗਵਰਨਮੈਂਟ ਜਿਹੜੇ ਇਲਜ਼ਾਮ ਲਗਾ ਰਹੀ ਹੈ?
ਦੇਖੋ, ਗੱਲ ਇਹ ਰਾਜਨੀਤੀ ਵਾਲਿਆਂ ਨੇ ਤਾਂ ਰਾਜਨੀਤੀ ਕਰਨੀ ਹੈ, ਇਹ ਤਾਂ ਪੰਜਾਬੀਆਂ ਨੇ ਦੇਖਣਾ, ਲੋਕਾਂ ਨੇ ਦੇਖਣਾ ਕੀ ਹੈ ਸਹੀ ਹੈ, ਕੀ ਹੈ ਗਲਤ। ਇਹਨਾਂ ਦਾ ਤਾਂ ਜ਼ੋਰ ਇਹੀ ਲੱਗਿਆ ਕਾਂਗਰਸ ਤੇ ਆਮ ਆਦਮੀ ਦਾ, ਕਿਸ ਤਰੀਕੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੂਰ ਰੱਖੀਏ। ਬਸ ਇਹਨਾਂ ਤੋਂ ਬਚਣ ਦੀ ਲੋੜ ਆ। ਅਸੀਂ ਇਹ ਕਹਿੰਦੇ ਆ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜਾ ਮਾਲਕ ਆ ਦੇਸ਼ ਦਾ, ਡਬਲ ਇੰਜਨ ਕਰੀਏ ਵੀ ਪੰਜਾਬ ਦੇ ਵਿੱਚ ਸਭ ਕੁਝ ਆਵੇ। ਇਹਨਾਂ ਦਾ ਇਸੇ ਗੱਲ ਤੇ ਜ਼ੋਰ ਰੱਖਿਆ ਵੀ ਉਹਨਾਂ ਨੂੰ ਦੂਰ ਰੱਖੀਏ, ਪੰਜਾਬ ਨੂੰ ਇਸੇ ਤਰੀਕੇ ਨਾਲ ਕਰਜ਼ੇ 'ਚ ਡੁੱਬਣ ਦੇਈ ਜਾਈਏ। ਪਰ ਉਹ ਅਸੀਂ ਹੁਣ ਹੋਣ ਨਹੀਂ ਦੇਣਾ। ਅਸੀਂ 27 ਦੇ ਵਿੱਚ ਇਹ ਨਹੀਂ ਹੋਣ ਦੇਣਾ। ਅਸੀਂ ਸੈਂਟਰ ਤੋਂ ਆਪਣੇ ਸਟੇਟ ਦੇ ਕਰਜ਼ੇ ਵੀ ਮਾਫ ਕਰਾਉਣੇ ਆ, ਕਿਸਾਨਾਂ ਨੂੰ ਵੀ ਖੁਸ਼ਹਾਲ ਕਰਨਾ, ਵਪਾਰੀਆਂ ਨੂੰ ਵੀ ਖੁਸ਼ਹਾਲ ਕਰਨਾ, ਮਜ਼ਦੂਰ ਨੂੰ ਵੀ ਖੁਸ਼ਹਾਲ ਕਰਨਾ। ਸਾਡੀ ਤਰਜੀਹ ਇਹ ਆ। ਇਹਨਾਂ ਦਾ ਇਹੀ ਆ ਮਕਸਦ ਵੀ ਇਸੇ ਤਰੀਕੇ ਨਾਲ ਪੰਜਾਬ ਕਰਜ਼ੇ 'ਚ ਡੁੱਬਿਆ ਰਹੇ, ਉਰੇ ਖੁਦਕੁਸ਼ੀਆਂ ਹੋਈਆਂ ਜਾਣ, ਉਰੇ ਗੈਂਗਸਟਰ ਚੱਲਦਾ ਰਹੇ, ਉਰੇ ਸਾਰਾ ਕੁਛ ਆ ਜਿਹੜਾ ਇਸੇ ਤਰੀਕੇ ਨਾਲ ਸੁਸਾਈਡ ਹੋਣ ਜਾਣ। ਉਹ ਇਹ ਇੰਨਾ ਹੀ ਫਰਕ ਆ। ਬੀਜੇਪੀ ਐਵੇਂ ਹੀ ਥੋੜੀ ਦੋ ਸੀਟਾਂ ਤੋਂ ਤੀਜੀ ਵਾਰ ਇਸ ਵੇਲੇ 15 ਸਾਲ ਹੋ ਜਾਣੇ ਰਾਜ ਕਰਦਿਆਂ ਨੂੰ, ਕੁਛ ਤਾਂ ਹੈਗਾ। ਇਸ ਕਰਕੇ ਉਹੀ ਗੱਲ ਅਸੀਂ ਪੰਜਾਬ 'ਚ ਕਰਨਾ ਚਾਹੁੰਦੇ ਆ ਤੇ ਆਪੋਜੀਸ਼ਨ ਦਾ ਜ਼ੋਰ ਇਸ 'ਚ ਲੱਗਿਆ ਏ। ਜੇ ਇਸ ਵੇਲੇ ਸਰਕਾਰ ਵੀ ਆਮ ਆਦਮੀ ਦੀ ਆ, ਚਵਾਨੀ ਨਹੀਂ ਇਹਨਾਂ ਕੋਲ ਦੇਣ ਨੂੰ। ਦੂਜੇ ਪਾਸੇ ਹੁਣ ਕਾਂਗਰਸ ਕਹਿੰਦੀ ਆ ਸਾਨੂੰ, ਉਹ ਭਾਈ ਤੁਸੀਂ ਕੀ ਇੱਥੇ ਬਦਲ ਦੋਗੇ? ਜੇ ਪੈਸਾ ਤਾਂ ਸੈਂਟਰ ਤੋਂ ਲੈ ਕੇ ਆਉਣਾ, ਸੈਂਟਰ ਦੀ ਸਰਕਾਰ ਬੀਜੇਪੀ ਦੀ ਆ। ਜਿੰਨਾ ਚਿਰ ਬੀਜੇਪੀ ਦੀ ਨਹੀਂ ਆਊਗੀ ਤਾਂ ਇਸੇ ਤਰੀਕੇ ਨਾਲ ਪੰਜਾਬ ਦਾ ਇਹ ਲੁੱਟ ਖੋਹ ਇਸੇ ਤਰੀਕੇ ਨਾਲ ਕਰੀ ਜਾਣਾ।
ਜੇ ਗੱਲ ਕੀਤੀ ਜਾਵੇ ਤਾਂ ਹਿਮਾਚਲ ਨੂੰ ਵੀ 1500 ਕਰੋੜ ਦਿੱਤੇ ਆ, J&K ਦੇ ਵੀ ਦੌਰਾ ਕੀਤਾ, ਲੇਕਿਨ ਜਦੋਂ ਪੰਜਾਬ ਨੂੰ ਦਿੱਤੇ ਜਾਂਦੇ ਉੱਥੇ ਰਾਜਨੀਤੀ ਹੁੰਦੀ ਹੈ।
ਮੈਂ ਤਾਂ ਇਹੀ ਕਿਹਾ ਵੀ ਇਹ ਬਦਕਿਸਮਤੀ ਆ। ਉਹ ਲੋਕ ਸਭ ਇਕੱਠੇ ਹੋ ਕੇ ਲੋਕਾਂ ਨੂੰ ਲੀਡਰ ਰੱਖਦੇ ਆ, ਇਹ ਲੀਡਰ ਇੱਥੇ ਸਿਰਫ ਵੰਡਣ ਨੂੰ, ਡਿਵਾਈਡ ਕਰਦੇ ਆ, ਸਾਨੂੰ ਲੜਾਉਂਦੇ ਆਪਸ ਵਿੱਚ, ਬਈ ਇਹਨਾਂ ਦਾ ਦਾਲ ਫੁਲਕਾ ਲਹਿੰਦਾ ਰਹੇ, ਕੇਜਰੀਵਾਲ ਆ ਕੇ ਉਰੇ ਆ ਕੇ ਮੌਜ ਨਾਲ ਪੰਜਾਬ ਦੇ ਹੈਲੀਕਾਪਟਰਾਂ ਝੂਟੇ ਲੈਂਦੇ ਰਹਿਣ, ਇੰਨਾ ਹੀ ਆ।
ਜੇ ਗੱਲ ਕੀਤੀ ਜਾਵੇ ਤੇ ਅੱਜ ਸੀਐਮ ਨੇ ਨਿਰਦੇਸ਼ ਜਾਰੀ ਕੀਤੇ, ਕਹਿੰਦੇ 30 ਤੋਂ 40 ਦਿਨ 'ਚ ਜਿਹੜਾ ਰਿਪੋਰਟ ਦਾ ਬਿਊਰੋ ਚਾਹੀਦਾ ਹੈ। 55 ਲੋਕਾਂ ਦੀ ਮੌਤ ਹੋਈ ਸੀ, 40 ਨੂੰ ਜਿਹੜਾ ਮੁਆਵਜ਼ਾ ਦੇ ਦਿੱਤਾ ਗਿਆ ਹੈ ਤੇ ਐਸਡੀਆਰਐਫ ਵੱਲੋਂ ਜਿਹੜੇ ਨਿਯਮਾਂ ਅਨੁਸਾਰ 6800 ਦਿੱਤੇ ਜਾ ਰਹੇ, ਲੇਕਿਨ ਅਸੀਂ 40,000 ਦਾ।
ਉਹ ਚੰਗੀ ਗੱਲ ਆ, ਚੰਗੀ ਗੱਲ ਆ। ਜਿੱਦਣ ਮੈਂ ਤਾਂ ਕਹਿਣਾ ਪ੍ਰਮਾਤਮਾ ਕਰੇ ਅੱਜ ਹੀ ਆਉਣ ਲੋਕਾਂ ਦੇ ਖਾਤੇ 'ਚ, ਆਉਣ ਤਾਂ ਸਹੀ, ਦਵੇ ਤਾਂ ਸਹੀ।
ਜੇ ਗੱਲ ਕੀਤੀ ਜਾਵੇ ਤੇ ਕਿਵੇਂ ਦੇਖਦੇ ਹੋ ਕਿ ਜਿਹੜਾ ਚੀਮਾ ਵੱਲੋਂ ਜਿਹੜੇ ਆંકੜੇ ਜਾਰੀ ਕੀਤੇ ਗਏ ਆ ਐਸਡੀਆਰਐਫ ਨੂੰ ਲੈ ਕੇ?
ਵਾਲੀ ਆ ਜਾ, ਆ ਜਾ, ਫੋਟੋ ਕਰਾਣੀ ਤੂੰ ਆ ਜਾ। ਖਿੱਚ ਲਿਆ ਉਹਨੇ।
ਯਾਰ ਪਤਾ ਨਹੀਂ ਹੁਣ ਕਿਹੜੇ ਮੰਤਰੀ ਕਿਹੜੇ ਅੰਕੜੇ ਜਾਰੀ ਕਰਦੇ ਆ।
ਚਲੋ ਹੋ ਗਈ, ਹੋ ਗਈ ਦਵਾਲੀ।
ਇਹਨਾਂ ਨੂੰ ਪਹਿਲਾਂ ਆਪ ਬਹਿ ਕੇ ਇਹ ਫੈਸਲਾ ਕਰ ਲੈਣਾ ਚਾਹੀਦਾ, ਚੀਫ ਸੈਕਟਰੀ ਨੇ ਕੀ ਅੰਕੜੇ ਦੇਣੇ ਆ, ਮੁੰਡੀਆਂ ਸਾਹਿਬ ਨੇ ਕੀ ਦੇਣੇ ਆ, ਖੁੰਡੀਆਂ ਸਾਹਿਬ ਨੇ ਕੀ ਦੇਣੇ ਆ, ਫਲਾਨੇ ਸਾਹਿਬ ਨੇ ਕੀ ਦੇਣੇ ਆ। ਇਹ ਆਪਸ ਵਿੱਚ ਐਡੀ ਬੜੀ ਲੜਾਈ ਹਜੇ ਤਾਂ ਅੰਕੜਿਆਂ ਦੀ ਹੋ ਰਹੀ ਆ।
ਫੇਰ ਕਰਾ ਲੈ,
ਆਜੋ ਬੇਟਾ।
ਮੁੰਡੀਆ ਸਾਹਿਬ ਤਾਂ ਕਹਿੰਦੇ ਮੇਰੀ ਤਾਂ ਬੇਇੱਜ਼ਤੀ ਕਰ ਦਿੱਤੀ ਗਈ ਮੁੰਡੀਆ ਕਹਿ
ਆ ਜਾ ਫਿਰ।
ਚਲੋ ਹੁਣ ਆਪਾਂ ਕਿੰਨੀ ਵਾਰ ਕਰ ਲਈ ਗੱਲ ਇਹ।
ਕੇ।
ਛੱਡੋ ਗੱਲ ਨੂੰ, ਬੰਦ ਕਰੋ ਯਾਰ।
ਬਿਲਕੁਲ, ਸੋ ਇਹ ਸਨ ravneet bittu, ਕੇਂਦਰੀ ਰਾਜ ਮੰਤਰੀ। ਇਹਨਾਂ ਨੇ ਕਿਹਾ ਹੈ ਕਿ ਜਿਹੜਾ ਕੇਂਦਰ ਵੱਲੋਂ ਜਿਹੜਾ ਫੰਡ ਜਾਰੀ ਕੀਤਾ ਗਿਆ ਹੈ ਉਹਨੂੰ ਜਿਹੜਾ ਪੰਜਾਬ ਸਰਕਾਰ ਲੋਕਾਂ ਤੱਕ ਪਹੁੰਚਾਵੇ ਤੇ ਜਿਹੜੀ ਰਾਜਨੀਤੀ ਇੱਥੇ ਨਹੀਂ ਹੋਣੀ ਚਾਹੀਦੀ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਭ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।